ਜੋ ਕੰਟੀਨਿਊ ਆ ਗਿਆ ਉਸ ਬਾਰੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਪੰਜਾਬ ਸਰਕਾਰ ਦੀ ਜਿਹੜੀ ਗੈਂਗਸਟਰ ਤੇ ਵਾਰ ਤੇ ਆਪਰੇਸ਼ਨ ਪ੍ਰਹਾਰ ਬਾਰੇ ਜਿਹੜੀ ਇਹਦਾ ਮੁੱਖ ਜਿਹੜਾ ਉਦੇਸ਼ ਹੈਗਾ ਕਿ ਪੰਜਾਬ ਨੂੰ ਗੈਂਗਸਟਰਵਾਦ ਦੇ ਜਿਹੜੇ ਕੋਹੜ ਤੋਂ ਮੁਕਤ ਕਰਨਾ ਉਸ ਦੀ ਵਚਨਬੰਦਤਾ ਨੂੰ ਮੈਂ ਦੁਹਰਾਉਣਾ ਹੈਗਾ ਪੰਜਾਬ ਪੁਲਿਸ ਤਤਪਰ ਤਿਆਰ ਹੈਗੀ ਹੈ ਫੁਲੀ ਮੋਟੀਵੇਟਿਡ ਹੈ ਅਸੀਂ ਇਸ ਗੈਂਗਸਟਰਵਾਦ ਦਾ ਨਾਸ਼ ਕਰਕੇ ਹੀ ਸਾਹ ਲਵਾਂਗੇ ਉਸੇ ਦੀ ਲੜੀ ਦੇ ਵਿੱਚ ਹੀ ਜਿਹੜਾ ਅੱਜ ਚੇਂਜ ਆਫ ਫਾਇਰ ਹੋਇਆ ਹੈਗਾ ਇਹ ਇੱਕ ਗੈਂਗਸਟਰ ਮਤਲਬ ਇੱਕ ਜਿਹੜਾ ਕ੍ਰਿਮੀਨਲ ਸੀਗਾ ਇਸਨੇ 1 ਸਾਲ ਪਹਿਲਾਂ ਕਪੂਰਥਲੇ ਦੇ ਵਿੱਚ ਕਤਲ ਕੀਤਾ ਸੀਗਾ ਤੇ ਉਸ ਉਸ ਤੋਂ ਵੀ ਤਿੰਨ ਤੋਂ ਇਹ ਫਰਾਰ ਸੀਗਾ ਜਨਵਰੀ ਮਹੀਨੇ ਦੇ ਵਿੱਚ ਇਸਨੇ ਕੀਤਾ ਸੀ ਤੇ ਆਪ ਜਿਹੜਾ ਜਸਪਾਲ ਸਿੰਘ ਏਲੀਅਸ ਪੱਟੀ ਹੈਗਾ ਇਹ ਵਿਲੇਜ ਪੱਟੀ ਦਾ ਪੀਐਸ ਚਾਬੇਵਾਲ ਹਸ਼ਾਰਪੁਰ ਦਾ ਰਹਿਣ ਵਾਲਾ ਹੈਗਾ ਇਸਨੇ ਲਖਵਿੰਦਰ ਸਿੰਘ ਨਾਮ ਦੇ ਜਿਹੜੇ ਵਿਅਕਤੀ ਦਾ ਕਤਲ ਕੀਤਾ ਸੀਗਾ ਤੇ ਪਰਚਾ ਦਰਜ ਹੈਗਾ ਕਤਵਾਲੀ ਕਪੂਰਥਲਾ ਦੇ ਵਿੱਚ ਮੁਖਬਰ ਖਾਸ ਨੇ ਸਾਨੂੰ ਦੱਸਿਆ ਸੀਗਾ ਕਿ ਇਹ ਜਿਹੜਾ سنگीन ਜੁਰਮ ਕਰਕੇ ਉੱਥੋਂ ਭੱਜਿਆ ਵਾ ਤੇ ਇੱਥੇ ਵੀ ਛੋਟੇ ਮੋਟੀਆਂ ਵਾਰਦਾਤਾਂ ਦੇ ਵਿੱਚ ਇਹ ਇਸ ਦੇ ਗੈਂਗਸਟਰਾਂ ਨਾਲ ਸੰਬੰਧ ਹੈਗੇ ਨੇ ਤੇ ਜਿਸ ਤਰ੍ਹਾਂ ਇਹ ਇਨਫੋਰਮੇਸ਼ਨ ਸਾਡੇ ਕੋਲੇ ਪਹੁੰਚਦੀ ਹੈ ਤੇ ਐਸਐਸਪੀ ਸਾਹਿਬ ਅਮਰਸਰ ਰੂਲਰ ਹਾਕਰ ਦੇ ਵਿੱਚ ਆਉਂਦੇ ਨੇ ਉਹ ਜਿਹੜੇ ਸਾਡੇ ਐਸਪੀ ਡੀ ਨੇ ਮਿਸਟਰ ਦਿੱਤਿਆ ਵਾਰੇ ਡੀਐਸਪੀ ਡੀ ਗੁਰਿੰਦਰ ਨਾਗਰਾ ਤੇ ਡੀਐਸਪੀ ਅਰਣੁਸ਼ ਸ਼ਰਮਾ ਤੋਂ ਇਹਨਾਂ ਨੂੰ ਜਿਹੜੀ ਇਨਫੋਰਮੇਸ਼ਨ ਮਿਲਦੀ ਹੈਗੀ ਹੈ ਉਹ ਇਹ ਕਹਿੰਦਾ ਕਿ ਇਹ ਖਲਚੀਆਂ ਥਾਣੇ ਦੇ ਏਰੀਆ ਦੇ ਵਿੱਚ ਇਸ ਦੀ ਜਿਹੜੀ ਹੈ ਮੂਵਮੈਂਟ ਪਾਈ ਗਈ ਹੈ ਤੇ ਐਸਐਚਓ ਖਲਚੀਆਂ ਇੰਸਪੈਕਟਰ ਮੁਖਤਿਆਰ ਸਿੰਘ ਇਹਨਾਂ ਦੀਆਂ ਟੀਮਾਂ ਬਣਾਈਆਂ ਜਾਂਦੀਆਂ ਕਿ ਇਸ ਨੂੰ ਦਬੋਚਿਆ ਜਾਵੇ ਤੇ ਪਿੰਡ ਟਿੰਮੋਵਾਲ ਦੇ ਵਿੱਚ ਜਦੋਂ ਇਸ ਨੂੰ ਘੇਰਿਆ ਜਾਂਦਾ ਹੈਗਾ ਤਾਂ ਇਹ ਭੱਜਣ ਦੇ ਚੱਕਰ ਦੇ ਵਿੱਚ ਪੁਲਿਸ ਤੇ ਪਾਰਟੀ ਤੇ ਤਬੜ ਤੋੜ ਫਾਇਰਿੰਗ ਕਰਦਾ ਹੈਗਾ इंदिर टेरिटरी फायर ਜਿਹੜਾ ਇਹ ਮੁਜਰਮ ਹੈ ਇੰਜਰਡ ਹੁੰਦਾ ਤੇ ਇਸ ਨੂੰ ওভারਪਾਵਰ ਕਰ ਲਿੱਤਾ ਜਾਂਦਾ ਮੌਕੇ ਤੇ ਇਸ ਤੋਂ ਇੱਕ ਚਾਈਨਾ ਮੈਡ ਦੀ ਬੋਰ ਦੀ ਜਿਹੜੀ ਹੈਗੀ ਪਿਸਟਲ ਬਰਾਮਦ ਹੋਈ ਹੈ ਤੇ ਹਲੇ ਫਿਲਹਾਲ ਨੇਕੜਾਈ ਨੂੰ ਤਿੰਨ ਖੋਲ ਨਜ਼ਰ ਆ ਰਹੇ ਨੇ ਇਹਦੇ ਵੱਲੋਂ ਜਿਹੜੇ ਹੈਗੇ ਬਾਕੀ ਐਫਐਸਐਲ ਦੀ ਟੀਮ ਹੁਣੀ ਤੁਹਾਡੇ ਸਾਹਮਣੇ ਪਹੁੰਚੀ ਹੈ ਉਹ ਸਾਰੀ ਗਹਿਨ ਜਾਂਚ ਕਰੇਗੀ ਤੇ ਇਸ ਨੂੰ ਜਿਹੜਾ ਇੰਜਰਡ ਹੈਗਾ ਇਹ ਚਸਪਾਲ ਸਿੰਘ ਏਲੀਅਸ ਪੱਟੀ ਇਸ ਨੂੰ ਨਰਲੇ ਹਸਪੀਟਲ ਦੇ ਵਿੱਚ ਇਲਾਜ ਲਈ ਸ਼ਿਫਟ ਕੀਤਾ ਜਾ ਚੁੱਕਿਆ ਹੈ। ਸਰ ਗੈਂਗਸਟਰ ਨਾਲ ਕੋਈ ਸਬੰਧ ਸਾਹਮਣੇ ਆਇਆ ਨਾ? ਇਸ ਦੇ ਜਿਹੜੀ ਸਾਨੂੰ ਜਿਹੜੀ ਹਲੇ ਤਾਂ ਕਿਉਂਕਿ ਇਹ ਦੂਜੇ ਜ਼ਿਲ੍ਹੇ ਦਾ ਰਿਹਾਸ਼ੀ ਹੈ ਜਿਵੇਂ ਮੈਂ ਦੱਸਿਆ ਹੁਸ਼ਾਰਪੁਰ ਦਾ ਰਹਿਣ ਵਾਲਾ ਤੇ ਇਸ ਦਾ ਕ੍ਰਾਈਮ ਕਪੂਰਥਲੇ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਦਾ। ਚੋਰੀਆਂ ਡਕੈਤੀਆਂ ਦਾ ਤੇ ਉਹ ਹੈਗਾ। ਉਸ ਦੇ ਵਿੱਚ ਹੁਣ ਜੋ ਕਿ ਇਹ ਹੁਣੀ ਸਾਡੇ ਨਾਲ ਇਹਦਾ ਮੁਕਾਬਲਾ ਹੈ ਤੇ ਇਸ ਨੂੰ ਓਵਰ ਪਾਵਰ ਕੀਤਾ ਹੈਗਾ। ਗਹਿਨ ਪੁੱਛ ਕੇ ਚੋਏਗੀ। ਇਹਨਾਂ ਜ਼ਰੂਰ ਪਤਾ ਲੱਗਿਆ ਕਿ ਹਾਂ ਇਹਦੇ ਜਿਹੜੇ ਬੈਡ 엘ਿਮੈਂਟਸ ਹੈਗੇ ਉਹਨਾਂ ਨਾਲ ਕਿਉਂਕਿ ਦੇਖੋ ਨਾ ਇੱਕ ਸਾਲ ਤੋਂ ਭੱਜਿਆ ਤੇ ਇਸ ਏਰੀਆ 'ਚ ਹੈਗਾ ਤੇ ਇਹਦਾ ਮਤਲਬ ਕਿੱਥੇ ਠਹਿਰਦਾ ਸੀ ਕਿਹੜੀ ਠਹਿਰ ਹੈ ਉਹ ਸਾਰੀ ਇੱਕ ਇਨਵੈਸਟੀਗੇਸ਼ਨ ਦਾ ਇੱਕ ਵਿਸ਼ਾ ਹੈਗਾ ਅਸੀਂ ਗਹਿਣ ਪੁੱਛ ਕੇ ਕਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਤੁਹਾਡੇ ਸਾਹਮਣੇ ਨਾਲ ਹਲੇ ਫਿਲਹਾਲ ਇਹਦੇ ਵੱਲੋਂ ਤਾਂ ਤੈਨਾਂ ਹਲੇ ਖੋਲ ਨਜ਼ਰ ਆ ਰਹੀ ਹੈ ਬਾਕੀ ਐਫਐਸਐਲ ਟੀਮ ਆਪਣੀ ਰਿਪੋਰਟ ਦੇਗੀ ਸਾਡੇ ਵੱਲੋਂ ਨਹੀਂ ਸ਼ੁਕਰ ਹੈ ਪ੍ਰਮਾਤਮਾ ਦਾ ਕਿ ਥੋੜੀ ਜਿਹੀ ਫੋਰਸ ਇੱਕ ਤਾਂ ਟ੍ਰੈਂਡ ਹੁੰਦੀ ਆ ਥੋੜਾ ਜਿਹਾ ਆਪਦਾ ਉਸ ਤਰੀਕੇ ਨਾਲ ਐਮਬੁਸ਼ ਲਾਇਆ ਜਾਂਦਾ ਟੈਕਨੀਕਲੀ ਤੇ ਕੇ ਨਾਲ ਅ ਬਚਾ ਹੈਗਾ ਪਰ ਇਹਦੇ ਗੋਡੇ ਤੇ 6:00 ਵਜੇ ਹੈਗੀ ਆ ਮਤਲਬ ਫਾਇਰਿੰਗ ਜਲੀ ਹੋਈ ਆ ਹਾਂਜੀ ਹਾਲੇ ਕਤਲ ਲੱਗਿਆ ਬਾਕੀ ਹਲੇ ਤਾਂ ਹਲੇ ਹੋਇਆ ਹੈਗਾ ਅਸੀਂ ਦੇਖਦੇ ਹਾਂ ਸਾਰਾ ਕੁਝ ਸਾਰਾ ਕੁਝ ਤੁਹਾਨੂੰ ਡਿਟੇਲ ਸ਼ੇਅਰ ਕਰ ਦਿੱਤਾ ਜਾਵੇ ਹਰ ਪਹਿਲਾ ਫਾਇਰ ਕਿੰਨਾ ਪੁਲਿਸ ਉਹਨੇ ਕੀਤਾ ਗਿਆ ਉਹਨੇ ਕੀਤਾ ਨਹੀਂ ਨਹੀਂ ਪਹਿਲਾ ਫਾਇਰ ਪੁਲਿਸ ਉਹਨਾ ਕਰਦੀ ਹੁੰਦੀ ਐਸ ਪੁਲਿਸ ਫਾਇਰ ਨਹੀਂ ਕਰਦੀ ਪੁਲਿਸ ਨਹੀਂ ਤੁਸੀਂ ਉਹ ਨਾ ਕਰੋ ਵੀ ਤੁਸੀਂ ਐ ਕਿਹਾ ਕਿ ਤੁਸੀਂ ਐ ਸੋਚ ਰਹੇ ਹੋ ਵੀ ਐ ਕਰ ਲੋਗੇ 32 ਸਾਲ ਹੋ ਗਏ ਮੈਨੂੰ ਨੌਕਰੀ ਕਰਦੇ ਆ ਇਸ ਤਰ੍ਹਾਂ ਦੀ ਗੱਲਾਂ ਨਾਲ ਮੈਂ ਨਹੀਂ ਬਹਿਤਾਂਦਾ ਵਿੱਚ ਤੇ ਪੁਲਿਸ ਕਦੇ ਵੀ ਵੀ ਆਰ ਲਾਫਲ ਅਬਾਈਡਿੰਗ ਜਿਹੜੀ ਫੋਰਸ ਹੈਗੀ ਹੈ ਲਾ ਬਾਈਡਿੰਗ ਫੋਰਸ ਹੈ ਅਸੀਂ ਸਿਰਫ ਆਪਣੀ ਸੈਲਫ ਡਿਫੈਂਸ ਦੇ ਵਿੱਚ ਹੀ ਰੈਟੈਲੀਟਰੀ ਫਾਇਰ ਹੁੰਦਾ ਪੁਲਿਸ ਵੱਲੋਂ ਜਦੋਂ ਇਹਨੇ ਆਪਣਾ ਜਿਹੜਾ ਹੈਗਾ ਆਪਣਾ ਤਾਬੜ ਤੋੜ ਫੋਰੀਂ ਫਾਇਰਿੰਗ ਕੀਤੀ ਹੈ ਪੁਲਿਸ ਉੱਤੇ ਉਸ ਦੇ ਸੈਲਫ ਡਿਫੈਂਸ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਹੋਇਆ ਉਹਦੇ ਵਿੱਚ ਇੰਜਰੀ ਹੋ ਗਿਆ ਹੈ ਵੈਪਨ ਕਿੰਨੇ ਦੇ ਕੋ ਬਰਾਮਦ ਹੋਏ ਇਹਦੇ ਕੋਲ ਹਲੇ ਤੱਕ ਤਾਂ ਹਲੇ ਚਾਈਨਾ ਦਾ ਇੱਕ ਮੇਡ ਮੈਚ ਐਵੇਂ ਦੱਸਿਆ 30 ਬੋਰ ਦਾ ਅ ਵੈਪਨ ਰਿਕ ਅਪਰ ਇਹ ਬੈਕਗਰਾਉਂਡ ਕੀ ਨਜ਼ਰ ਆ ਰਹੀ ਬੈਕਗਰਾਉਂਡ ਤਾਂ ਕ੍ਰਿਮੀਨਲ ਹੀ ਜਿਵੇਂ ਮੈਂ ਕਿਹਾ ਕਤਲ ਦੇ ਮਾਮਲੇ ਚ ਤਾਂ ਇਹ ਵਾਂਛਿਤ ਹੈਗਾ ਹੀ ਇੱਕ ਸਾਲ ਤੋਂ ਭੱਜਿਆ ਹੋਇਆ ਹੈ